ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ
ਅਮਰ ਹੈ। ਅਮਰ ਹੈ। ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ
ਅਮਰ ਹੈ। ਅਮਰ ਹੈ।
ਸਭ ਤੋਂ ਪਹਿਲਾਂ ਤੇ ਮੈਂ ਜਿੱਥੇ ਦਸੂਹਾ ਵਾਸੀਆਂ ਦਾ ਧੰਨਵਾਦ ਕਰਦਾ ਔਰ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਆਪਣੇ ਵੱਲੋਂ ਵਧਾਈ ਦਿੰਦਾ ਕਿ ਇੱਕ ਤਾਂ ਕੱਲ ਦੇ ਦਿਨ Shri guru ravidas ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਪਾਂ ਸਾਰੇ ਜਿੱਥੇ ਦਸੂਹੇ ਤੋਂ ਇਲਾਵਾ ਪੂਰੇ ਇੰਡੀਆ ਲੈਵਲ ਤੱਕ ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀਆਂ ਦੇ ਵਿੱਚ ਵੀ ਇਹ ਮਨਾਇਆ ਜਾਣਾ ਹੈ। ਔਰ ਅੱਜ ਜਿੱਥੇ ਥਾਂ ਥਾਂ ਤੇ ਨਗਰ ਕੀਰਤਨ ਨਿਕਲ ਰਹੇ ਨੇ, ਥਾਂ ਥਾਂ ਤੇ ਬਾਬਾ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਉੱਥੇ ਦਸੂਹਾ ਵਾਸੀਆਂ ਦੇ ਵਾਸਤੇ ਇੱਕ ਇਤਿਹਾਸਕ ਜਿਹੜਾ ਕੰਮ ਹੋਇਆ ਹੈ। ਔਰ ਮੈਨੂੰ ਲੱਗਦਾ ਕਿ ਪਹਿਲੀ ਵਾਰ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਜਿਹੜਾ chowk ਆ, ਇਹ ਜਿਹੜਾ ਅੱਜ ਜਿਹਨੂੰ ਆਪਾਂ SDM chowk ਕਹਿੰਦੇ ਆ, ਉਹ Shri guru ravidas ਮਹਾਰਾਜ ਦੇ ਨਾਮ ਦੇ ਉੱਤੇ ਜਿਹੜਾ ਬਣਾਇਆ ਗਿਆ ਆ। ਔਰ ਜਿੱਥੇ ਮੈਂ ਇਹਨੂੰ ਬਣਾਉਣ ਵਾਲੇ ਜਿੰਨੇ ਵੀ ਸਾਡੇ ਸਾਥੀ ਨੇ, ਉਹ ਜਿੰਨੀ ਵੀ ਕਮੇਟੀ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰੂ ਸਾਹਿਬ ਨੂੰ ਯਾਦ ਕੀਤਾ ਆ। ਔਰ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖਾਸ ਕਰਕੇ ਧਰਮਪੁਰ ਵਾਸੀਆਂ ਨੂੰ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਇਹ ਜਿਹੜਾ chowk ਆ Shri guru ravidas ਮਹਾਰਾਜ ਦੇ ਨਾਂ ਦੇ ਉੱਤੇ ਨਾਮ ਉਹਦਾ ਰੱਖਿਆ ਗਿਆ। ਇਸ ਤੋਂ ਪਹਿਲਾਂ ਭਗਵਾਨ ਵਾਲਮੀਕ ਜੀ ਦੇ ਨਾਂ ਦੇ ਉੱਤੇ ਜਿਹੜਾ ਖਾਲਸਾ ਕਾਲਜ ਵਾਲਾ chowk ਸੀ, ਉਹ ਬਣਾਇਆ ਗਿਆ ਸੀਗਾ। ਔਰ ਇਹ ਤਾਂ ਹੀ ਆ ਕਿ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੀ ਆਉਣ ਵਾਲੀ ਜਿਹੜੀ ਸਾਡੀ ਨਸਲ ਆ, ਉਹ ਜਦੋਂ ਇੱਥੋਂ ਲੰਘਣ ਤਾਂ ਜ਼ਰੂਰ ਆਪਣੇ ਜਿਹੜੇ ਪੁਰਖੇ ਆ, ਜਿਹੜੇ ਜਿਨ੍ਹਾਂ ਦੇ ਕਰਕੇ ਆਪਾਂ ਚੱਲਦੇ ਫਿਰਦੇ ਆ ਸਾਰੀ ਜ਼ਿੰਦਗੀ ਦੇ ਵਿੱਚ, ਉਹ ਯਾਦ ਕਰਨ ਉਹਨਾਂ ਨੂੰ ਕਿ ਇਹ ਸਾਡੇ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਆ, ਉਹਨਾਂ ਦਾ ਐਵੇਂ ਨਹੀਂ ਨਾਮ ਹੋਇਆ। ਉਹਨਾਂ ਦਾ ਨਾਂ ਤਾਂ ਆ ਕਿ ਇਹ ਜਿਹੜੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਬਣੀਆਂ ਨੇ ਔਰ ਆਪਾਂ ਉਹਨਾਂ ਨੂੰ ਯਾਦ ਕਰਦੇ ਆ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਜਿਹੜਾ ਇਹਦਾ ਉਦਘਾਟਨ ਕਰਨ ਦਾ ਮੈਨੂੰ ਗੁਰੂ ਸਾਹਿਬ ਨੇ ਆਪ ਮੌਕਾ ਦਿੱਤਾ ਆ ਔਰ ਸਾਡੇ ਰਾਜ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਜਿਹੜਾ chowk ਆ, ਇਹ ਬਣ ਕੇ ਤਿਆਰ ਹੋਇਆ। ਔਰ ਪਰਮਾਤਮਾ ਕਰੇ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸਿੱਖਿਆ ਆ, ਉਹ ਤੇ ਅਸੀਂ ਚੱਲ ਸਕੀਏ, ਉਹਨਾਂ ਦੇ ਜਿਹੜੇ ਦੱਸੇ ਰਾਹ ਆ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ ਔਰ ਉਹਨਾਂ ਦੀ ਅਪਾਰ ਕਿਰਪਾ ਸਾਡੇ ਪੂਰੇ ਸਮਾਜ ਦੇ ਉੱਤੇ ਆ, ਸਾਡੇ ਆਪਣੇ ਉੱਤੇ ਆ, ਸਾਰਿਆਂ ਦੇ ਉੱਤੇ ਸਾਡੀ ਉਹਨਾਂ ਦੀ ਅਪਾਰ ਕਿਰਪਾ ਹਮੇਸ਼ਾ ਜਿਹੜੀ ਬਣੀ ਰਹੇ। ਔਰ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਸਾਡੇ ਇਸ ਵਾਰਡ ਦੇ ਐਮਸੀ ਸਾਹਿਬ, ਸਾਡੀ ਭੈਣ ਸੁਖਵਿੰਦਰ ਕੌਰ, ਲੰਬਰਦਾਰ ਸਾਹਿਬ, ਉਹਨਾਂ ਦੀ ਸਾਰੀ ਟੀਮ, ਜਿੰਨੇ ਵੀ ਮੁਹੱਲਾ ਵਾਸੀ ਨੇ ਸਾਰੇ ਜਿੱਥੇ ਵਧਾਈ ਦੇ ਪਾਤਰ ਨੇ, ਭੁਪਿੰਦਰ ਹੀਰ ਜੀ, ਵਿਕਾਸ ਜੀ, ਹਰਦੀਪ ਜੀ, ਸਾਰੀ ਟੀਮ ਸਾਡੀ ਜਿਹੜੀ ਇਹ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਇੱਕ ਬੰਦੇ ਨੂੰ ਨਾਲ ਲੈ ਕੇ ਜਿਹੜਾ chowk ਦਾ ਨਿਰਮਾਣ ਕਰਾਇਆ ਔਰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਇਹ ਜਿਹੜਾ chowk ਦਾ ਨਿਰਮਾਣ ਕਰਾਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਸਾਡਾ ਸਾਡੀ ਫੋਟੋ ਖਿੱਚ ਲਿਓ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।